ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DOABA BULLETIN, ਮੈਂ ਸੁਖਦੇਵ ਲਾਹੌਰੀਆ। ਭੋਗਪੁਰ ਵਿੱਚ ਇੱਕ ਨੌਜਵਾਨ ਲੜਕੇ ਦੀ ਨਸ਼ੀਲੀ ਵਸਤੂ ਖਾਣ ਦੇ ਨਾਲ ਮੌਤ ਹੋ ਗਈ, ਜਿਸ ਸੰਬੰਧ ਵਿੱਚ ਡਿਪਟੀ ਸੁਮੀਤ ਸੂਦ ਵੱਲੋਂ ਭੋਗਪੁਰ ਥਾਣੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਨੌਜਵਾਨ ਲੜਕੇ ਦਾ ਨਾਮ ਰਾਜਕੁਮਾਰ ਰਾਜਾ ਸੀ, ਜਿਸ ਦੀ ਮੌਤ ਨਸ਼ੀਲੀ ਵਸਤੂ ਖਾਣ ਦੇ ਨਾਲ ਹੋਈ ਹੈ। ਆਓ ਦੇਖਦੇ ਹਾਂ ਪੂਰਾ ਮਾਮਲਾ ਕੀ ਹੈ।
ਰਾਜਕੁਮਾਰ ਉਰਫ ਰਾਜਾ, ਸਨ of Soni ਮਲ, ਇਹ ਰੂਪਨਗਰ ਬ- ਭੋਗਪੁਰ ਦਾ ਰਹਿਣ ਵਾਲਾ ਤੇ ਇਹਨਾਂ ਦੀ ਜਿਹੜੀ ਹੈ ਹਸਪੀਟਲ ਐਡਮਿਟ ਨੇ ਤੇ ਇਹਨਾਂ ਦੀ ਉੱਥੇ ਡੈਥ ਹੋ ਗਈ ਹੈ। ਤਾਂ ਪ੍ਰੀਲਿਮਿਨਰੀ ਤੌਰ ਦੇ ਉੱਤੇ ਜਿਹੜੀ ਹੈਗੀ ਹੈ ਪੁਲਿਸ ਨੇ ਇਹਦੇ ਵਿੱਚ ਅਜੇ ਇਹਦੇ ਘਰਦਿਆਂ ਨੂੰ ਵੀ ਬਹੁਤੀ ਕੋਈ ਜਾਣਕਾਰੀ ਨਹੀਂ ਸੀਗੀ, ਤਾਂ ਅਸੀਂ ਇਹਨਾਂ ਦੀ ਜਿਹੜੀ ਹੈਗੀ ਹੈ ਕਾਰਵਾਈ ਸ਼ੁਰੂ ਕਰ ਦਿੱਤੀ ਸੀ ਤੇ during the course of investigation ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਲੜਕਾ ਹੈ ਰਾਜਕੁਮਾਰ ਉਰਫ ਰਾਜਾ, ਇਹਦੀ ਉਮ- ਉਮਰ ਹੈ ਕਰੀਬ ਅਠਾਈ ਸਾਲ ਦੀ ਤੇ ਇਹਨਾਂ ਨੇ ਜਿਹੜਾ ਕੋਈ ਨਸ਼ੀਲੀ ਚੀਜ਼ ਵਗੈਰਾ ਲਈ ਹੈ, ਉਹਦੇ ਬਾਰੇ ਅਜੇ ਪਤਾ ਨਹੀਂ ਲੱਗਿਆ ਕਿ ਕਿਹੜੀ ਹੈ ਉਹ ਤਾਂ। ਤੇ ਉਹਦੇ ਸੰਬੰਧੀ ਜਦੋਂ ਇਹਨਾਂ ਦੀ ਅਸੀਂ ਕਾਰਵਾਈ ਸ਼ੁਰੂ ਕੀਤੀ ਹੈ, ਉਹਦੀ ਕਾਰਵਾਈ ਕਰਦੇ ਹੋਏ ਸਾਨੂੰ ਕੁਛ ਇੱਕ ਚੀਜ਼ਾਂ ਇਨਵੈਸਟੀਗੇਸ਼ਨਸ ਦੇ ਵਿੱਚ ਸਾਹਮਣੇ ਆਈਆਂ, ਤਾਂ ਡਿਊਰਿੰਗ ਉਸ ਕਾਰਵਾਈ ਦੇ ਅਧੀਨ ਅਸੀਂ ਇੱਕ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਉਸ ਮੁਕੱਦਮੇ ਦੇ ਵਿੱਚ ਜਿਹੜਾ ਹੈਗਾ ਉਹਦੀ ਤਫਤੀਸ਼ ਜਾਰੀ ਹੋਏਗੀ। ਉਹਦੇ ਵਿੱਚ ਇਹਨਾਂ ਦੀ ਜਿਹੜੀ ਮੌਤ ਦਾ ਜਿਹੜਾ ਅਸਲ ਕਾਰਨ ਹੈਗਾ ਤੇ ਉਹ ਸਾਹਮਣੇ ਆਏਗਾ, ਕਿਉਂਕਿ ਇਹਨਾਂ ਦਾ ਪੋਸਟਮਾਰਟਮ ਕਰਵਾਇਆ ਜਾਏਗਾ। ਪੋਸਟਮਾਰਟਮ ਕਰਵਾ ਕੇ ਤੇ ਜਿਹੜੀ ਹੈ ਇਹਨਾਂ ਦੀ ਅਗਲੀ ਜਿਹੜੀ ਹੈ ਕਾਜ਼ ਆਫ ਡੈਥ ਤੇ ਅਗਲੀ ਕਾਰਵਾਈ ਜਿਹੜੀ ਹੈ ਮੁਕੰਮਲ ਕੀਤੀ ਜਾਏਗੀ। ਇਹਦੇ ਵਿੱਚ ਜਿਹੜੀ ਹੈ ਪੁਲਿਸ ਜਿਹੜੀ ਹੈ ਉਹ ਹਰ ਲੈਵਲ ਦੇ ਉੱਤੇ ਜਿਹੜਾ ਹੈ ਸਾਡੇ ਕਮਿਸ਼ਨਰੇਟ, ਸੌਰੀ, ਜਲੰਧਰ ਜ਼ਿਲ੍ਹਾ ਰੂਰਲ ਦੇ ਵਿੱਚ ਹਰ ਲੈਵਲ ਦੇ ਉੱਤੇ ਜਿਹੜੀ ਅਸੀਂ ਨਸ਼ੇ ਦੇ ਖਿਲਾਫ, ਤਸਕਰਾਂ ਦੇ ਖਿਲਾਫ ਜਿਹੜੀ ਉਹ ਕਾਰਵਾਈਆਂ ਕਰ ਰਹੇ ਹਾਂ। ਇਸ ਤਰ੍ਹਾਂ ਤੁਸੀਂ ਥੋੜ੍ਹੇ ਦਿਨ ਪਹਿਲਾਂ ਸੁਣਿਆ ਹੋਣਾ ਕਿ ਨੌ ਸੌ ਤਰਿਆਸੀ ਦੇ ਕਰੀਬ ਪੇਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ। ਉਸ ਤੋਂ ਪਹਿਲਾਂ N D P S act ਦਾ ਮੁਕੱਦਮਾ ਦਰਜ ਕੀਤੇ ਨੇ ਅਸੀਂ, ਕਾਫੀ ਮਾਤਰਾ ਦੇ ਵਿੱਚ ਜਿਹੜੀ ਹੈ ਨਾਰਕੋਟਿਕ ਸਬਸਟੈਂਸਸ ਦੀ ਜਿਹੜੀ ਹੈ ਰਿਕਵਰੀਜ਼ ਕੀਤੀਆਂ ਨੇ। ਅਤੇ ਇਲੈਕਸ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਲੋਕ ਇਸ ਧੰਦੇ ਦੇ ਵਿੱਚ ਸ਼ਾਮਲ ਨੇ ਔਰ ਜਿਨ੍ਹਾਂ ਦੇ ਖਿਲਾਫ ਪੁਰਾਣੇ ਮੁਕੱਦਮੇ ਦਰਜ ਹੈਗੇ ਨੇ ਔਰ ਉਹ ਬੇਲ ਦੇ ਉੱਤੇ ਹੈਗੇ ਨੇ, ਉਹਨਾਂ ਦੇ ਖਿਲਾਫ ਜਿਹੜੇ ਹੈ ਕਰੀਬ ਕਰੀਬ ਅਸੀਂ ਸੋਲਾਂ ਜਿਹੜੇ ਲੋਕ ਨੇ ਜਿਨ੍ਹਾਂ ਦੇ ਖਿਲਾਫ ਅਸੀਂ ਅਪਰਾਧ ਰੋਕੂ ਕਾਰਵਾਈਆਂ ਉਹ ਅਮਲ ਵਿੱਚ ਲਿਆਂਦੀਆਂ ਨੇ। ਤੋ ਇਸ ਕੇਸ ਦੇ ਵਿੱਚ ਵੀ ਅਸੀਂ ਜਿਹੜਾ ਹੈ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਇਹਦੇ ਵਿੱਚ ਗਹਿਰਾਈ ਨਾਲ ਇਹਦੀ ਬਿਲਕੁਲ ਸਾਇੰਟੀਫਿਕ ਤਰੀਕੇ ਦੇ ਨਾਲ ਇਹਦੀ ਇਨਵੈਸਟੀਗੇਸ਼ਨ ਕਰਕੇ ਤੇ ਜਿਹੜਾ ਜੇਕਰ ਜੋ ਵੀ ਇਹਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਇਹ ਕਿਹੜੀ ਜਗ੍ਹਾ ਜਿਹੜੀ ਬੋਡੀ ਇਹਦੀ ਕਿਹੜੀ ਜਗ੍ਹਾ ਮਿਲੀ ਪ੍ਰਾਪਤ ਮਿਲ- ਹੋਈ ਆ?
ਇਹ ਕਿੰਗਰਾ ਚੋ ਵਾਲਾ ਪਿੰਡ ਹੈ ਜੀ ਇੱਕ ਇੱਥੇ, ਉਹਦੇ ਤੋਂ ਜਦੋਂ ਆਪਾਂ ਪਿੰਡ ਦੇ ਵਿੱਚੋਂ ਬਾਹਰ ਨਿਕਲਦੇ ਹਾਂ, ਸੱਜੇ ਹੱਥ ਲੈਫਟ ਸਾਈਡ ਦੇ ਉੱਤੇ ਇੱਕ ਧਾਰਮਿਕ ਸਥਾਨ ਹੈ, ਪੀਰਾਂ ਦੀ ਜਗ੍ਹਾ ਹੈ, ਉਸ ਸਥਾਨ ਦੇ ਨੇੜੇ ਇਹ ਇਹ ਵਾਕਿਆ ਹੋਇਆ ਸੀ।
ਸਰ, ਕੁਝ ਪਤਾ ਲੱਗਾ ਵੀ ਇਹਦੇ ਨਾਲ ਕੋਈ ਹੋਰ ਵੀ ਇਹਦੇ ਸਾਥੀ ਸੀ?
ਇਹਦੇ ਨਾਲ ਇਹਦੇ ਇੱਕ ਦੋ ਸਾਥੀ ਹੋਰ ਵੀ ਹੈਗੇ ਨੇ।
ਠੀਕ ਹੈ ਜੀ।
ਇੱਕ ਸਾਹਿਲ ਸਿੱਧੂ ਹੈ, ਸਨ ਆਫ ਰਾਜਪਾਲ, ਤੇ ਇੱਕ ਆਕਾਸ਼ਦੀਪ ਹੈ, ਸਨ ਆਫ ਵਿਲੀਅਮ।
ਹਾਂਜੀ। ਹਾਂਜੀ। ਠੀਕ ਹੈ।
ਇਹਨਾਂ ਬਾਰੇ ਵੀ ਜਿਹੜਾ ਸਾਨੂੰ ਅਜੇ ਪ੍ਰੀਲਿਮਿਨਰੀ ਤੌਰ ਦੇ ਉੱਤੇ ਇਹਨਾਂ ਦੀ ਜਾਣਕਾਰੀ ਆਈ ਹੈ।
ਠੀਕ ਹੈ ਜੀ।
ਆਕਾਸ਼ਦੀਪ ਦੇ ਬਾਰੇ ਤਾਂ ਹੁਣ ਅਸੀਂ ਜਾ ਕੇ ਖੁਦ ਇਹਨੂੰ ਪਰਸਨਲੀ ਇਹਨਾਂ ਦੀ ਸਟੇਟਮੈਂਟਸ ਵਗੈਰਾ ਰਿਕਾਰਡ ਕਰਾਂਗੇ ਕਿ ਇਹਨਾਂ ਨੇ ਕਿੱਥੋਂ ਕੋਈ ਚੀਜ਼ ਖਰੀਦੀ ਹੈ ਜਾਂ ਕਿਸ ਤਰ੍ਹਾਂ ਜੋ ਵੀ ਹੈ, ਕਿਉਂਕਿ ਅਜੇ ਉਹ ਹਸਪੀਟਲ ਦੇ ਵਿੱਚ ਐਡਮਿਟ ਨੇ, ਕਿਉਂਕਿ ਡਾਕਟਰ ਸਾਹਿਬ ਕੋਲੋਂ ਪੁੱਛ ਕੇ ਹੀ, ਡਾਕਟਰ ਸਾਹਿਬ ਕੋਲੋਂ ਆਗਿਆ ਲੈਣ ਤੋਂ ਬਾਅਦ ਹੀ ਅਸੀਂ ਉਹਨਾਂ ਦੀ ਸਟੇਟਮੈਂਟ ਵਗੈਰਾ ਰਿਕਾਰਡ ਕਰ ਸਕਦੇ ਹਾਂ।
ਠੀਕ ਹੈ ਜੀ। ਸਰ, ਇਹ ਉਹਦੇ ਨਾਲ ਹੀ ਸੀ ਉਸ ਟਾਈਮ, ਮਤਲਬ ਕਿ ਬੇਹੋਸ਼ੀ ਦੀ ਹਾਲਤ 'ਚ ਮਿਲੇ ਜਾਂ ਇਹ?
ਇਹ ਚੀਜ਼ਾਂ ਇਹ ਚੀਜ਼ਾਂ ਦੇਖੋ, ਮੈਂ ਤੁਹਾਨੂੰ ਅਜੇ ਇਸ ਸਟੇਜ ਦੇ ਉੱਤੇ it's it's a very preliminary stage,
ਠੀਕ ਬਿਲਕੁਲ ਬਿਲਕੁਲ।
ਤੋ let us investigate the matter deeply.
ਠੀਕ ਹੈ।
ਅਸੀਂ ਇਹਨੂੰ ਜੋ ਵੀ ਇਹਦੇ ਵਿੱਚ ਸਹੀ ਬਣਦੀ ਕਾਰਵਾਈ ਹੈ, ਕਾਨੂੰਨ ਅਨੁਸਾਰ ਜੋ ਕਾਰਵਾਈ ਬਣਦੀ ਹੈ, ਉਹ ਅਸੀਂ ਹਰ ਹਾਲਤ ਵਿੱਚ ਜਿਹੜੀ ਆ ਉਹ ਕੀਤੀ ਜਾਏਗੀ।
ਠੀਕ ਹੈ। ਸਰ, ਇਹ ਇਹ ਪਤਾ ਦੱਸ ਸਕਦੇ ਹੋ ਤੁਸੀਂ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਜਿਹੜੇ ਨਾਲ ਜਿਹੜੇ ਇਹਦੇ ਸਾਥੀ ਜਿਹੜੇ ਆ?
ਜਿਹੜਾ ਇੱਕ ਸਾਥੀ ਮੈਂ ਤੁਹਾਨੂੰ ਦੱਸਿਆ ਹੀ ਹੈਗਾ, ਰਾਜਕੁਮਾਰ ਉਰਫ ਰਾਜਾ, ਜਿਹੜਾ ਜਿਹਦੀ ਡੈਥ ਹੋਈ ਹੈ।
ਹਾਂਜੀ। ਹਾਂਜੀ।
ਦੂਸਰਾ ਮੁੰਡਾ ਸਾਹਿਲ ਸਿੱਧੂ ਹੈ, ਇਹ ਪਿੰਡ ਜੱਲੋਵਾਲ ਦਾ।
ਠੀਕ ਹੈ ਜੀ।
ਤੇ ਇੱਕ ਲੜਕਾ ਹੈ ਜਿਹੜਾ ਆਕਾਸ਼ਦੀਪ, ਇਹ ਬਹਿਰਾਮ ਸ੍ਰਿਸ਼ਟਾ, ਸਾਡੇ ਭੋਗਪੁਰ ਥਾਣੇ ਦੇ ਪਿੰਡ ਨੇ ਇਹ ਦੋਵੇਂ, ਇਹ ਉੱਥੇ ਦਾ ਰਹਿਣ ਵਾਲਾ।
ਠੀਕ ਹੈ ਜੀ। ਠੀਕ ਹੈ ਜੀ। ਸਰ, ਕੁਝ ਇਹ ਜਾਣਕਾਰੀ ਮਿਲੀ ਹੈ ਕਿ ਇਹ ਇਹਨਾਂ ਨੂੰ ਘਰੋਂ ਕੌਣ ਲੈ ਕੇ ਗਿਆ ਵਾ ਜਾਂ ਇਹ ਆਪ ਗਏ ਆ?
ਮੈਂ ਮੈਂ ਤੁਹਾਨੂੰ ਇਹੀ ਦੱਸ ਸਕਦਾ, ਕਿਉਂਕਿ ਤੁਹਾਡੇ ਨਾਲ ਇਹੀ ਗੱਲ ਕੀਤੀ ਹੈ ਕਿ ਅਜੇ ਇਹ ਦੋਨੋਂ ਮੁੰਡੇ ਐਡਮਿਟ ਨੇ, ਤਾਂ we are going there, we will record their statements.
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦੀਆਂ ਸਟੇਟਮੈਂਟਸ ਰਿਕਾਰਡ ਕਰਕੇ ਜੋ ਸਹੀ ਪਿਕਚਰ ਸਾਹਮਣੇ ਆਏਗੀ, ਉਹਦੇ ਅਕੋਰਡਿੰਗਲੀ ਅੱਗੇ ਇਹਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਹੈ ਉਹ ਤੁਹਾਡੇ ਨਾਲ ਇਸ ਗੱਲ ਦੀ ਅਸੀਂ ਉਹ ਕਰਦੇ ਹਾਂ ਕਿ ਜੋ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੈ, ਜਿਸ ਵਿਅਕਤੀ ਨੇ ਵੀ ਕੋਈ ਗਲਤ ਕੰਮ ਕੀਤਾ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਸਰ, ਇਹ ਇੱਕ ਛੋਟਾ ਜਿਹਾ ਸਵਾਲ ਹੋਰ ਆ ਕਿ ਇੰਨਾ ਕੁ ਮਾੜਾ ਦੱਸ ਸਕਦੇ ਹੋ ਤੁਸੀਂ ਕਿ ਇਹ ਕੋਈ ਮੈਡੀਕਲ ਨਸ਼ਾ ਸੀ?
ਮੈਂ ਤੁਹਾਨੂੰ ਉਹੀ ਦੱਸ ਸਕਦਾ ਜੀ ਵੀ ਕਿਉਂਕਿ ਜਿਸ ਬੰਦੇ ਦੀ ਡੈਥ ਹੋਈ ਹੈ, ਉਹਦੇ ਕੋਲ ਤਾਂ ਅਸੀਂ ਸਵਾਲ ਪੁੱਛ ਹੀ ਨਹੀਂ ਸੀ ਸਕਦੇ, but still we are working on it.
ਠੀਕ ਹੈ ਜੀ। ਠੀਕ ਹੈ ਜੀ।
ਸਾਨੂੰ ਇੰਨਾ ਪਤਾ ਲੱਗਿਆ ਕੋਈ ਨਸ਼ੀਲੀ ਚੀਜ਼ ਹੈ, ਸਬਸਟੈਂਸ ਹੈ, ਕੋਈ ਨਸ਼ੀਲੀ ਚੀਜ਼ ਹੈ, ਬਟ ਉਹ ਕਿਹੜੀ ਹੈ ਉਹ ਸਾਰੀਆਂ ਅਗਲੇ ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਉਹਦੇ ਤੋਂ ਬਾਅਦ ਜਦੋਂ ਫਾਈਨਲ ਰਿਪੋਰਟਸ ਆਉਣਗੀਆਂ, ਉਹਦੇ ਆਧਾਰ ਦੇ ਉੱਤੇ ਅਸੀਂ ਤੁਹਾਨੂੰ ਡਿਸਕਲੋਜ਼ ਕਰ ਦਿਆਂਗੇ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। Thank you sir, thank you very much.
Thank you.
ਉਸ ਦਫ਼ਤਰੋਂ ਫੋਨ।